ਗੁਰਦੁਆਰੇ ਕਿੱਥੇ ਖੜਦਾ ਦੱਸ ਮੈਨੂੰ।
ਪਿੰਗਲੇ ਆਸ਼ਰਮ ਬਾਬੇ
ਕੋਈ ਪਿੰਗਲਾ ਆਸ਼ਰਮ ਨਹੀਂ, ਮੈਂ ਵੇਖ ਲਿਆ। ਆ ਆ ਵੇਖੋ ਤੁਹਾਡਾ ਪਿੰਗਲਾ ਆਸ਼ਰਮ ਆ, ਤੁਹਾਡਾ ਲੱਗਾ ਪਿੰਗ ਪਿੰਗਲਾ ਆਸ਼ਰਮ ਆਵੇ। ਕੋਈ ਨੰਬਰ ਹੈਗਾ ਤੁਹਾਡਾ? ਆਹ ਨੰਬਰ ਤੁਸੀਂ ਕੱਟ ਕੇ ਲਾਏ ਆ।
ਉਹ ਨਾ
ਉਹ ਤਿੰਨ ਸੌ ਰੁਪਏ ਦਿਹਾੜੀ ਦੇ।
ਵਾਹਿਗੁਰੂ ਜੀ ਕਾ ਖਾਲਸਾ ਆਪਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੁਪਲੀਕੇਟ ਨੰਬਰ ਦਿੱਤਾ।
ਸ੍ਰੀ ਅਨੰਦਪੁਰ ਸਾਹਿਬ, ਕਿਲ੍ਹਾ ਆਨੰਦਗੜ੍ਹ, ਜਥੇਦਾਰ ਚੰਨਾ ਸਿੰਘ ਬੋਲ ਰਿਹਾ ਮੈਂ।
ਆਓ ਇਧਰ
ਇਹ ਬਿਰਧ ਆਸ਼ਰਮ ਦਾ ਲੈ ਕੇ ਨਾਂ ਪਹਿਲੋਂ ਪਟਿਆਲੇ ਦਾ ਲਿਆ, ਫਿਰ ਇਹਨਾਂ ਅੰਮ੍ਰਿਤਸਰ ਲਿਆ, ਸਾਡਾ ਹੈੱਡ ਆਫਿਸ ਅੰਮ੍ਰਿਤਸਰ ਆ। ਇਹ ਵਾਰੂ ਕਹਿੰਦਾ ਵਾਂਦਾ ਮੈਂ ਤਿੰਨ ਸੌ ਰੁਪਈਆ ਦਿਹਾੜੀ ਲੈਣਾ ਵਾ, ਇਹ ਵੀ ਦਿਹਾੜੀਦਾਰ ਆ। ਆ ਇਹਨਾਂ ਦਾ ਮੁਖੀ ਬਣਿਆ ਵਾ। ਮੁਖੀ ਨਹੀਂ, ਆਹ ਵੇਖੋ, ਆਹ ਭੋਲਿਆਂ ਭਾਲਿਆਂ ਲੋਕਾਂ ਕੋ ਮਾਲ ਲੈਣ ਡਏ ਆ, ਕਣਕ ਦੇ ਦੇਣੇ ਆ। ਕਿ ਇਹਨੂੰ ਆਂਦੇ ਸੌ ਦੋ, ਜੇ ਕੋਈ ਸੌ ਦਿੰਦਾ ਤਾਂ ਮੋਟਾ ਨੋਟ ਦਵਾਵੇ, ਪੰਜ ਪੰਜ ਸੌ ਦਾ ਨੋਟ। ਲਟੇਰਾ ਪਾਰਟੀ ਆ, ਪੈਸੇ ਵੇਲੋ ਤੁਹਾਡੇ ਕੋਲ ਮੌਜੂਦ। ਬੋਲੋ ਬਈ, ਦੱਸੋ।
ਸੱਚਾਈ ਉਹ ਸੱਚਾਈ ਦੱਸੋ ਨਾ ਤੁਸੀਂ ਹੁਣ।
ਲਟੇਰੇ ਲੱਗਾ ਕੌਣ ਜੇ ਦੱਸ ਦੋ। ਜੇ ਲਟੇਰੇ ਦੱਸੋਗੇ ਤੇ ਫਿਰ ਇੱਥੇ ਛੁਟਕਾਰਾ ਆ ਜਾਊਗਾ, ਤੇ ਜੇ ਤੁਸੀਂ ਇਹ ਐਂ ਦੇ ਆਉਂ ਤੇ ਮੈਂ ਕਸੂ ਨਕਲ ਪਰਚਾ ਕਰਾਉਣਾ, ਤੁਹਾਡੀ
ਕੀ ਦੱਸੋ ਛੱਡ ਜਾਂਗੇ ਆ ਫਿਰ।
ਚਲੋ ਬਾਬਾ ਜੀ, ਗਲਤੀ ਮੰਨਿਆ ਵੀ ਚਾਹੀਦਾ ਤੁਹਾਨੂੰ।
ਗੱਡੀ ਬਾਉਂਡ ਕਰਾਉਣੀ ਜੋ।
ਮੈਂ ਸ਼ੁਰੂ ਤੋਂ ਬੇਨਤੀ ਤੁਹਾਨੂੰ ਬੇਨਤੀ ਕਰ ਰਿਹਾ, ਮੈਂ ਗਲਤੀ ਗਲਤੀ ਮੰਨੇ ਤਾਂ
ਇਹ ਬਾਬੇ ਦੇ ਨਾਂ ਦੇ ਕਾਗਜ਼ ਹੈਗੇ ਆ, ਇਹ ਗ- ਇਹ ਗੱਡੀ ਦੇ ਕਾਗਜ਼ ਹੈਗੇ ਜਿਹੜੇ ਬਾਬੇ ਦਾ ਨਾਂ ਲੈਂਦੇ ਜੋ।
ਪਾਉ ਆਓ ਐਨੂੰ ਹੀ ਐਨੂੰ ਹੀ
ਬਾਬਾ ਜੀ, ਗਲਤੀ ਮੰਨੇ ਤੁਸੀਂ।
ਗੱਡੀ ਦੇ ਨਾਂ ਦਾ ਕਾਗਜ਼- ਕਾਗਜ਼ ਹੈਗੇ ਆ।
ਕਿੱਥੇ ਕਿੱਥੇ ਖਿਲਾਰੋ, ਕਿੱਥੇ ਕਿੱਥੇ ਵਾਹੀਂ ਸੱਤੇ ਨਹੀਂ ਗੱਲ।
ਉਹ ਇਹ ਗੁਰੂ ਦੇ ਨਾਂ ਤੇ ਕਰਨ ਦੇ ਸਿੱਧਾ ਕਹੋ ਵੀ ਹਾਂ ਇਹ ਕਰਨ ਦੇ।
ਇਹ ਗੁਰੂ ਪਿਆਰਿਆ ਲਟੇਰਾ ਪਾਰਟੀ ਫੜੀ ਪਿੰਡ ਦਸੰਦਾ ਸਿੰਘ ਤਲਵੰਡੀ।
ਮੰਡੀ ਦੇ ਸੋਲਾ ਸਿੰਘ
ਅੱਜ ਚਾਰ ਦਿਨ ਹੋ ਗਏ ਗੱਡੀ ਇਹਨਾਂ ਦੇ ਮਗਰ। ਇੱਕ ਦਿਨ ਮੈਂ ਚਾਟੀ ਪਿੰਡ ਘੇਰੀ ਸੀ, ਉਹ ਦਿਨ ਗੱਡੀ ਇਹ ਹੀ, ਬੰਦੇ ਹੋਰ ਹੀ। ਗੱਡੀ ਇਹੋ ਹੀ ਆਉਂਦੀ ਆ, ਇਹ ਆਉਂਦੀ ਅੰਮ੍ਰਿਤਸਰੋਂ ਕਿਰਾਏ ਤੇ।
ਬੰਦੇ ਦਿਹਾੜੀ ਤੇ।
ਤੇ ਤੈਨੂੰ ਮੈਂ ਉਦੋਂ ਜੇਠੂ ਵਾਲੀ ਵੀ
ਚਲੋ ਬਾਬਾ ਜੀ,
ਨਾਲ ਸਰਪੰਚ ਨਾਲ ਲਓ, ਨਾਲ ਸਰਪੰਚ ਨਾਲ ਲਓ ਇੱਥੇ ਤੇ
ਘੇਰਿਆ ਸੀ, ਤੁਸੀਂ ਉਦੋਂ ਦੋ ਜਣੇ ਨਾਲ ਤੇਰੇ ਮੁੰਡਾ ਹੋਰ ਹੀ,
ਹੈਂ?
ਸਰਪੰਚ ਸਾਹਿਬ ਨੇ ਗੱਡੀ ਘੇਰੀ ਨਾਲ ਤੇ
ਜੇਠੂ ਵਾਲ ਘੇਰਿਆ ਨਾ ਤੈਨੂੰ ਮੈਂ। ਇਹ ਇੱਕ ਦਿਨ ਜੇਠੂ ਵਾਲੀ ਮੈਂ ਗੱਡੀ ਘੇਰੀ ਆ
ਅੱਛਾ।
ਜਿਹੜਾ ਜੀ
ਸਰਪੰਚ ਸਾਹਿਬ,
ਮੇਰੇ ਨਗਰ ਚ।
ਹੋਰ ਹੋਣਗੇ, ਅਸੀਂ ਅਸੀਂ ਜਿਹੜਾ ਹੈਗੇ ਹਾਂ ਸਾਰੇ ਹੁਣ
ਉਹ ਚਲੋ ਜਿਹੜੇ ਮਰਜ਼ੀ ਹੋਣ ਨਾ ਹੁਣ, ਤੁਸੀਂ ਤਾਂ ਜਿਹੜੇ ਹੁਣ ਨਾ ਹੋਣ।
ਸਾਰਿਆਂ ਦੀ ਵੀਡੀਓ ਸਰਪੰਚ ਸਾਹਿਬ ਇੱਥੇ ਆ ਲਾਗੇ, ਇੱਥੇ ਆ, ਇੱਧਰ ਰੱਖਿਆ ਆਨੂੰ ਲਟੇਰੇ ਨੂੰ ਵੱਡੇ ਨੂੰ ਅੱਗੇ ਕਰੋ ਨਾ। ਆਵੇ ਹੁਣ ਇਹਦੇ ਹੱਥ ਕੰਮਣ ਡਏ ਆ। ਇਹ ਮਾਫੀ ਮੰਗਦੇ ਨੇ?
ਚਲੋ ਮਾਫੀ ਮੰਗਦੇ ਬਾਬਾ ਜੀ, ਕਹਿੰਦੇ ਵੀ ਤੁਹਾਡੇ ਕੋਲ
ਕਿਹਦੇ ਕੋ ਮੰਗਦੇ ਹੋ ਮਾਫੀ? ਮੇਰੇ ਕੋ ਨਹੀਂ ਮੰਗਣੀ।
ਗੁਰੂ ਘਰੋਂ, ਗੁਰੂ ਘਰੋਂ ਮੰਗੋ,
ਆ ਇੱਕੋ ਮੰਗੋ ਸਰਪੰਚ ਕੋ।
ਸਾਰੀ ਸੰਗਤ
ਗੁਰੂ ਗੁਰੂ ਘਰੋਂ
ਆ ਹੁਣ
ਤੋਂ ਮੰਗ ਲੈਂਦੇ।
ਮੰਗੋ।
ਮੌਜੂਦਾ ਸਰਪੰਚ ਜਿਹੜੀ ਪੰਚਾਇਤ ਆ।
ਹਾਂ, ਗੁਰੂ ਘਰੋਂ ਉੱਤੋਂ ਮੰਗੋ, ਜਿਹੜੇ ਮਹਾਰਾਜ ਦੇ
ਇਹ ਕਰੋਗੇ ਗਾਂ ਕੰਮ
ਨਹੀਂ ਕਰਦੇ ਬਾਬਾ ਜੀ,
ਘਰੋਂ ਜਿੱਥੋਂ ਜਿਹੜੇ ਠੱਗੀਆਂ
ਕਰੋਗੇ?
ਨਹੀਂ ਤੁਹਾਡੇ ਬਾਬਾ ਜੀ ਬੇਨਤੀ ਨਾਲ ਆਉਂਦੇ ਵੀ ਕਹੇ ਮਤਲਬ ਅਸੀਂ ਗਲਤੀ ਮੰਨ ਲੈਂਦੇ ਤੁਹਾਨੂੰ।
ਮਾਰਦੇ ਜਿਹਦੇ ਨਾਂ ਨੂੰ। ਨਹੀਂ, ਗਲਤੀ ਗੁਰੂ ਘਰੋਂ ਮੰਗੋ, ਉੱਥੇ ਫਿਰ ਜਗ੍ਹਾ ਨੂੰ ਮੂੰਹ
ਅੰਦਰ ਨੂੰ ਮੂੰਹ ਕਰਕੇ ਕਰ ਜਰਾ।
ਉਹ ਬਾਬੇ ਰਾਏ ਰਾਮ ਖੜੋ ਇਹਨਾਂ ਨੂੰ,
ਕਰਕੇ ਉਹ ਹਾਂ
ਕਰ
ਇਹਨਾਂ ਨੂੰ ਬਾਬੇ ਰਾਏ ਰਾਮ ਖੜੋ।
ਉਧਰ ਮੰਗੋ।
ਇਹ ਲਟੇਰਾ ਪਾਲੀ ਲਟੇਰਾ ਪਾਰਟੀ ਗੁਰੂ ਪਿਆਰੋ ਅੰਮ੍ਰਿਤਸਰ ਦੇ ਆ।
ਉਹ ਗੁਰੂ ਘਰ ਗੁਰੂ ਘਰ ਵੀ ਕਰ ਲੈਂਦੇ, ਤੁਹਾਡੇ ਵੀ ਕਰ ਲੈਂਦੇ ਬਾਬਾ ਜੀ।
ਇਹ ਭੋਲਿਆ ਭਾਲਿਆ ਲੋਕਾਂ ਨੂੰ ਕਹਿੰਦੇ ਆ, ਜੇ ਕੋਈ ਸੌ ਦਿੰਦਾ ਉਹਨੂੰ ਆਂਦੇ ਮੋਟਾ ਨੋਟ ਦਿਓ।
ਇਹ ਗਲਤੀ ਮੰਨੇ ਤੁਹਾਡੇ ਕੋਲ।
ਮੋਟਾ ਨੋਟ ਮੰਗਦੇ ਆ। ਸਾਡੇ ਕੋਲ ਮੌਜੂਦਾ। ਇੱਧਰ ਆ ਵੀਰ। ਆ ਇਹਨੇ ਵੀਰ ਨੇ ਸੌ ਰੁਪਿਆ ਦਿੱਤੀ ਸੇਵਾ, ਇਹ ਆਂਦਾ ਮੋਟਾ ਨੋਟ ਦਿਓ।
ਹੂੰ
ਪਚੱਤਰ ਸਿੰਘ ਨੇ ਦਿੱਤੇ ਆ।
ਆਪ ਜਰਾ ਆ ਬਿਮਾਰ ਉੱਠਿਆ ਏ,
ਚਲੋ ਸਾਹਿਬ ਬਹਾਦਰ ਗਲਤੀ ਮੰਨੇ ਵੀ ਸਾਹਿਬ ਬਹਾਦਰ ਹੋਰ ਦੱਸੋ।
ਹਾਂ, ਮਹਾ ਵਿਚਾਰਾ
ਇਹ ਮਰਨ ਕਿਨਾਰੇ ਗਿਆ ਵਿਚਾਰਾ।
ਹੋਰ ਦੋ ਚਾਰ ਵਚਨ ਕਹੋਗੇ ਤਾਂ ਆਪਾਂ ਤੁਹਾਨੂੰ ਗੁੱਸਾ ਨਾ ਕਰਨਾ ਬਾਬਾ ਜੀ, ਗੋਰੇ ਹੋਰ ਦੱਸੋ ਗੱਲ ਮਾਰਾ ਕਰਨਾ।
ਮੈਂ ਗੁਰਦਾਰੇ ਕਰੋ ਜੋ ਕਰਨਾ ਤੁਸੀਂ, ਗੁਰਦਾਰੇ ਮੰਗੋ ਮਾਫੀ।
ਗਲਤੀ
ਸਿਆਣੇ ਬਣੇ ਹੈਗੇ ਧੌਲੀ ਦਾੜੀ, ਇਹਨਾਂ ਨੂੰ ਕੀ ਆਖੀ ਇਹਨਾਂ ਨੂੰ ਪਹਿਲੋਂ ਇੱਥੇ ਕਰਕੇ ਕਰਾਈਆਂ ਨੇ ਦੁਕਾਨਾਂ ਨੂੰ ਦਿਹਾੜੀਆਂ ਪਾਉਂਦੇ ਆ।
ਚਲੋ ਗਲਤੀ ਮੰਨੇ,
ਗੁਰੂ
ਗੱਡੀ ਚੋਰੀ ਲਈ ਫਿਰਦਾ ਯਾਰ,
ਚਲੋ ਬੱਚੇ
ਹਾਂ
ਦੋ ਨੰਬਰ ਦੀ ਗੱਡੀ
ਮਾਫ ਕਰੋ
ਗੱਡੀ ਚੋਰੀ ਦੀ ਆ, ਗੱਡੀ ਚੋਰੀ ਦੀ ਆ।
ਆ। ਮੈਂ ਕਿਹਾ ਇਹ ਜਿਹਦਾ ਪਟਿਆਲੇ ਦਾ ਨਾਂ ਲੈਂਦੇ ਸੀ, ਇਹਨਾਂ ਨੂੰ ਕਹਿੰਦੇ ਇਹਨੂੰ ਪਟਿਆਲੇ ਦੇ ਕਾਗਜ਼ ਦੇ ਦਿਓ।
ਗ- ਗੱਡੀ ਦੇ ਨਾਲ ਤੇ ਪਰਚਾ ਹੋਣਾ ਤੁਹਾਡੇ ਜੀ।
ਆਹ ਵੇ ਆਹ ਵੇਖੋ, ਆਹ ਨੰਬਰ ਜੋ ਟੇਪ ਨਾਲ ਆਏ ਕੱਟ ਕੇ।
ਤੇ ਬੱਚੇ ਸਮਝ ਕੇ ਜਿਸ ਜੀ ਗਲਤੀ ਮੰਨੇ ਵੀ ਤੁਹਾਡੇ ਮਾਫ ਕਰ ਦਿਓ ਮਸਲਾ ਤੁਸੀਂ।
ਮੈਂ ਇਹੋ ਗੁਰੂ ਪਿਆਰੀ ਸਾਧ ਸੰਗਤ ਦੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਇਹਨਾਂ ਲਟੇਰਿਆਂ ਕੋ ਬਚੋ,
ਸਰਪੰਚ ਸਾਹਿਬ ਬਣਾ ਕੇ ਹਾਂ,
ਉਧਰ ਗੁਰੂ ਘਰੋਂ ਮੰਗੋ ਬਾਬੇ ਕੋ
ਲਟੇਰਿਆਂ ਕੋ ਬਚੋ।
ਚਲੋ ਸੰਗਤ
ਉਹ ਬੀਬੀਆਂ ਕੱਲੀਆਂ ਘਰ ਆ, ਬੀਬੀਆਂ ਪਾਈ ਜਾਂਦੀਆਂ ਦਸ ਦਸ ਵੀਹ ਵੀਹ ਪੰਜਾਹ ਪੰਜਾਹ ਭੋਲੀਆਂ
ਪਿੰਡ ਆਈ ਗਰਾਈ ਨਾ ਦੋਗੇ ਇਹਨਾਂ ਨੂੰ।
ਹਾਂ,
ਵਿਚਾਰੀਆਂ ਦੇਈ ਜਾਂਦੀਆਂ, ਇਹ ਦੁਕਾਨਾਂ ਨੂੰ
ਕੋਈ ਕਿਹੜਾ ਜਾਂਦਾ ਲਾਂਭੇ
ਲੋਕ ਤੇ ਆਈ ਵੇਖ ਲਾ
ਜਾ ਕੇ ਤੜਕੇ
ਵਾਲਿਆਂ ਨੂੰ।
ਦੋਸਤੋ ਵੇਖ ਲਾ
ਲਾਉਂਦੇ ਆ।
ਬਿਲਕੁਲ ਜੀ, ਬਿਲਕੁਲ।
ਤੇ ਗਲਤੀ ਮੰਨੇ ਵੀ ਕਿਸੇ ਦੀ
ਜਾਓ, ਟਾਈਮ ਨਾਲ ਨਿਕਲ ਜਾਓ, ਨਹੀਂ ਤੇ ਥਾਣੇ ਫੜਾ ਕੇ ਤੁਹਾਨੂੰ ਨਿਕਲ ਜਾਓ।
ਜਾ ਚੱਲ ਜਾਓ, ਮਾਂ ਨਹੀਂ ਜੋ ਤੁਹਾਨੂੰ ਮਿਲਣੀ ਹੁਣ।
ਬਾਰੇ ਭਾਈ
ਜਾਓ ਜਾਓ ਜੀ।
ਇੰਨਾ ਬੜਾ ਤੁਹਾਡਾ।
ਜੇ ਹੁਣ ਕਿਤੇ ਵੇਚ ਲਿਆ ਨਾ।
ਵਾਹਿ ਖਾਲਸਾ ਫਤਿਹ।
ਇਹ ਬਾਬੇ ਦੇ ਨਾਂ ਦੇ ਕਾਗਜ਼ ਹੈਗੇ ਆ, ਇਹ ਗ- ਇਹ ਗੱਡੀ ਦੇ ਕਾਗਜ਼ ਹੈਗੇ ਜਿਹੜੇ ਬਾਬੇ ਦਾ ਨਾਂ
ਕਰਦੇ ਮੈਂ ਗਲਤੀ ਮੰਨੇ
ਪਾਉ ਆਓ ਐਨੂੰ ਹੀ ਐਨੂੰ ਹੀ।
ਲੈਂਦੇ ਜੋ।
ਗੱਡੀ ਦੇ ਨਾਲ ਕਾਗਜ਼- ਕਾਗਜ਼ ਹੈਗੇ ਆ।
ਕਿੱਥੇ ਕਿੱਥੇ ਖਿਲਾਰੋ, ਕਿੱਥੇ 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 ਵਾਹੀਂ ਸੱਤੀ
ਇਹ ਗੁਰੂ ਪਿਆਰਿਆ ਲਟੇਰਾ ਪਾਰਟੀ ਫੜੀ ਪਿੰਡ ਦਸੰਦਾ ਸਿੰਘ ਤਲਵੰਡੀ। ਅੱਜ ਚਾਰ ਦਿਨ ਹੋ ਗਏ ਗੱਡੀ ਇਹਨਾਂ ਦੇ ਮਗਰ। ਇੱਕ ਦਿਨ ਮੈਂ ਚਾਟੀ ਪਿੰਡ ਘੇਰੀ ਸੀ, ਉਹ ਦਿਨ ਗੱਡੀ ਇਹ ਹੀ, ਬੰਦੇ ਹੋਰ ਹੀ। ਗੁਰਦੁਆਰੇ ਕਿੱਥੇ ਖੜਦਾ ਦੱਸ ਮੈਨੂੰ।
ਪਿੰਗਲੇ ਆਸ਼ੇ ਤੇ ਬਾਬੇ
ਕੋਈ ਪਿੰਗਲਾ ਆਸ਼ਰਮ ਨਹੀਂ, ਮੈਂ ਵੇਖ ਲਿਆ। ਆ ਆ ਵੇਖੋ ਤੁਹਾਡਾ ਪਿੰਗਲਾ ਆਸ਼ਰਮ ਆ, ਤੁਹਾਡਾ ਲੱਗਾ ਪਿੰਗ ਪਿੰਗਲਾ ਆਸ਼ਰਮ ਆਵੇ। ਕੋਈ ਨੰਬਰ ਹੈਗਾ ਤੁਹਾਡਾ? ਆਹ ਨੰਬਰ ਤੁਸੀਂ ਕੱਟ ਕੇ ਲਾਏ ਆ।
ਉਹ ਨਾ
ਉਹ ਤਿੰਨ ਸੌ ਰੁਪਏ ਦਿਹਾੜੀ ਦੇ।
ਵਾਹਿਗੁਰੂ ਜੀ ਕਾ ਖਾਲਸਾ ਆਪਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੁਪਲੀਕੇਟ ਨੰਬਰ ਦਿੱਤਾ।
ਸ੍ਰੀ ਅਨੰਦਪੁਰ ਸਾਹਿਬ, ਕਿਲ੍ਹਾ ਆਨੰਦਗੜ੍ਹ, ਜਥੇਦਾਰ ਚੰਨਾ ਸਿੰਘ ਬੋਲ ਰਿਹਾ ਮੈਂ।
ਆਓ ਇੱਧਰ।
ਇਹ ਬਿਰਧ ਆਸ਼ਰਮ ਦਾ ਲੈ ਕੇ ਨਾਂ ਪਹਿਲੋਂ ਪਟਿਆਲੇ ਦਾ ਲਿਆ, ਫਿਰ ਇਹਨਾਂ ਅੰਮ੍ਰਿਤਸਰ ਲਿਆ, ਸਾਡਾ ਹੈੱਡ ਆਫਿਸ ਅੰਮ੍ਰਿਤਸਰ ਆ। ਇਹ ਵਾਰੂ ਕਹਿੰਦਾ ਵਾਂਦਾ ਮੈਂ ਤਿੰਨ ਸੌ ਰੁਪਿਆ ਦਿਹਾੜੀ ਲੈਣਾ ਵਾ, ਇਹ ਵੀ ਦਿਹਾੜੀਦਾਰ ਆ। ਆ ਇਹਨਾਂ ਦਾ ਮੁਖੀ ਬਣਿਆ ਵਾ। ਮੁਖੀ ਨਹੀਂ, ਆਹ ਵੇਖੋ, ਆ ਭੋਲਿਆਂ ਭਾਲਿਆਂ ਲੋਕਾਂ ਕੋ ਮਾਲ ਲੈਣ ਡਏ ਆ, ਕਣਕ ਦੇ ਦੇਣੇ ਆ। ਕਿ ਇਹਨੂੰ ਆਂਦੇ ਸੌ ਦੋ, ਜੇ ਕੋਈ ਸੌ ਦਿੰਦਾ ਤਾਂ ਮੋਟਾ ਨੋਟ ਦਵਾਵੇ, ਪੰਜ ਪੰਜ ਸੌ ਦਾ ਨੋਟ। ਲਟੇਰਾ ਪਾਰਟੀ ਆ, ਪੈਸੇ ਵੇਲੋ ਤੁਹਾਡੇ ਕੋਲ ਮੌਜੂਦ। ਬੋਲੋ ਬਈ, ਦੱਸੋ। ਲਟੇਰੇ ਲੱਗੇ ਕੌਣ ਜੇ ਦੱਸ ਦਿਓ।
ਸੱਚਾਈ ਦਾ ਉਹ ਸੱਚਾਈ ਦੱਸੋ ਨਾ ਤੁਸੀਂ ਹੁਣ।
ਜੇ ਨਾ ਲਟੇਰੇ ਦੱਸੋਗੇ ਤੇ ਫਿਰ ਇੱਥੇ ਛੁਟਕਾਰਾ ਹੋ ਜਾਊਗਾ, ਤੇ ਜੇ ਤੁਸੀਂ ਇਹ ਐਂਡ ਦੇ ਆਉਂ ਤੇ ਮੈਂ ਕਸੂ ਨਗਰ ਪਰਚਾ ਕਰਾਉਣਾ, ਤੁਹਾਡੀ
ਕੀ ਦੱਸੋ, ਛੱਡ ਦਿਆਂਗੇ ਆ ਫਿਰ।
ਚਲੋ ਬਾਬਾ ਜੀ, ਗਲਤੀ ਮੰਨੇ ਵੀ ਚਾਹੀਦਾ ਤੁਹਾਨੂੰ।
ਗੱਡੀ ਪਾਉਣ ਕਰਾਉਣੀ ਜੋ।
ਮੈਂ ਸ਼ੁਰੂ ਤੋਂ ਬੇਨਤੀ ਤੁਹਾਨੂੰ ਬੇਨਤੀ ਕਰ ਰਿਹਾ, ਮੈਂ ਗਲਤੀ ਗਲਤੀ ਮੰਨੇ ਤਾਂ
ਇਹ ਬਾਬੇ ਦੇ ਨਾਂ ਦੇ ਕਾਗਜ਼ ਹੈਗੇ ਆ। ਇਹ ਗ- ਇਹ ਗੱਡੀ ਦੇ ਕਾਗਜ਼ ਹੈਗੇ ਜਿਹੜੇ ਬਾਬੇ ਦਾ ਨਾਂ ਲੈਂਦੇ ਜੋ?
ਪਾਉ ਆਓ ਐਨੂੰ ਹੀ ਐਨੂੰ ਹੀ।
ਬਾਬਾ ਜੀ, ਗਲਤੀ ਮੰਨੇ ਤੁਸੀਂ।
ਗੱਡੀ ਦੇ ਨਾਂ ਦਾ ਕਾਗਜ਼- ਕਾਗਜ਼ ਹੈਗੇ ਆ।
ਕਿੱਥੇ ਕਿੱਥੇ ਖਿਲਾਰੋ, ਕਿੱਥੇ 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 ਵਾਹੀਂ ਸੱਤੀ
ਇਹ ਗੁਰੂ ਪਿਆਰਿਆ ਲਟੇਰਾ ਪਾਰਟੀ ਫੜੀ ਪਿੰਡ ਦਸੰਦਾ ਸਿੰਘ ਤਲਵੰਡੀ।
ਮੰਡੀ ਦੇ ਸੋਲਾਂ ਸਿੰਘ।
ਅੱਜ ਚਾਰ ਦਿਨ ਹੋ ਗਏ ਗੱਡੀ ਇਹਨਾਂ ਦੇ ਮਗਰ। ਇੱਕ ਦਿਨ ਮੈਂ ਚਾਟੀ ਪਿੰਡ ਘੇਰੀ ਸੀ, ਉਹ ਦਿਨ ਗੱਡੀ ਇਹ ਹੀ, ਬੰਦੇ ਹੋਰ ਹੀ। ਗੱਡੀ ਇਹੋ ਹੀ ਆਉਂਦੀ ਆ, ਇਹ ਆਉਂਦੀ ਅੰਮ੍ਰਿਤਸਰੋਂ ਕਿਰਾਏ ਤੇ।
ਬੰਦੇ ਦਿਹਾੜੀ ਤੇ।
ਤੇ ਤੈਨੂੰ ਮੈਂ ਉਦੋਂ ਜੇਠੂ ਵਾਲੀ ਵੀ
ਚਲੋ ਬਾਬਾ ਜੀ,
ਨਾਲ ਸਰਪੰਚ ਨਾਲ ਲਓ, ਨਾਲ ਸਰਪੰਚ ਦਾ ਨਾਮ ਵੀ ਲਓ ਵਿੱਚ ਤੇ
ਘੇਰਿਆ ਸੀ, ਤੁਸੀਂ ਉਦੋਂ ਦੋ ਜਣੇ ਨਾਲ ਤੇਰੇ ਮੁੰਡਾ ਹੋਰ ਸੀ।
ਹੈਂ?
ਸਰਪੰਚ ਸਾਹਿਬ ਨੇ ਗੱਡੀ ਘੇਰੀ ਨਾਲ ਤੇ।
ਜੇਠੂ ਵਾਲ ਘੇਰਿਆ ਨਾ ਤੈਨੂੰ ਮੈਂ। ਇਹ ਇੱਕ ਦਿਨ ਜੇਠੂ ਵਾਲੀ ਮੈਂ ਗੱਡੀ ਘੇਰੀ ਆ
ਅੱਛਾ।
ਜਥੇਦਾਰ ਜੀ
ਸਰਪੰਚ ਸਾਹਿਬ,
ਮੇਰੇ ਨਗਰ ਚ।
ਹੋਰ ਹੋਣਗੇ, ਅਸੀਂ ਅਸੀਂ ਜਿਹੜਾ ਹੈਗੇ ਹਾਂ ਸਾਰੇ ਹੁਣ
ਸਾਰਿਆਂ ਦੀ ਵੀਡੀਓ ਸਰਪੰਚ ਸਾਹਿਬ ਇੱਥੇ ਆ ਲਾਗੇ, ਇੱਥੇ ਆ, ਇੱਧਰ ਰੱਖਿਆ ਆਲੂ ਲਟੇਰੇ ਨੂੰ ਵੱਡੇ ਨੂੰ ਅੱਗੇ ਕਰੋ ਨਾ।
ਉਹ ਚਲੋ ਜਿਹੜੇ ਮਰਜ਼ੀ ਹੋਣ ਨਾ ਹੁਣ, ਤੁਸੀਂ ਤਾਂ ਜਿਹੜੇ ਹੁਣ ਨਾ ਹੋਣ।
ਆਵੇ ਹੁਣ ਇਹਦੇ ਹੱਥ ਕੰਮਣ ਡਏ ਆ। ਇਹ ਮਾਫੀ ਮੰਗਦੇ ਨੇ?
ਚਲੋ ਮਾਫੀ ਮੰਗਦੇ ਬਾਬਾ ਜੀ, ਕਹਿੰਦੇ ਤੁਹਾਡੇ ਕੋਲ
ਕਿਹਦੇ ਕੋ ਮੰਗਦੇ ਹੋ ਮਾਫੀ?
ਮੈਂ ਗੁਰੂ ਘਰੋਂ, ਗੁਰੂ ਘਰੋਂ ਮੰਗੋ,
ਮੇਰੇ ਕੋ ਨਹੀਂ ਮੰਗਣੀ। ਆ ਇੱਕੋ ਮੰਗੋ ਸਰਪੰਚ ਕੋ।
ਸਾਰੀ ਸੰਗਤ
ਗੁਰੂ ਗੁਰੂ ਘਰੋਂ
ਆ ਉਹਨੇ
ਤੋਂ ਮੰਗ ਲੈਂਦੇ।
ਮੰਗੋ।
ਮੌਜੂਦਾ ਸਰਪੰਚ ਜਿਹੜੀ ਪੰਚਾਇਤ ਆ।
ਹਾਂ, ਗੁਰੂ ਘਰੋਂ ਉੱਤੋਂ ਮੰਗੋ, ਜਿਹੜੇ ਮਹਾਰਾਜ ਦੇ
ਇਹ ਕਰੋਗੇ ਗਾਂ ਕੰਮ
ਨਹੀਂ ਕਰਦੇ ਬਾਬਾ ਜੀ,
ਘਰੋਂ ਜਿੱਥੋਂ ਠੱਗੀਆਂ
ਕਰੋਗੇ?
ਨਹੀਂ ਤੁਹਾਡੇ ਬਾਬਾ ਜੀ ਬੇਨਤੀ ਨਾਲ ਆਉਂਦੇ ਵੀ ਕਹੇ ਮਤਲਬ ਅਸੀਂ ਗਲਤੀ ਮੰਨ ਲੈਂਦੇ ਤੁਹਾਨੂੰ।
ਮਾਰਦੇ ਜਿਹਦੇ ਨਾਂ ਨੂੰ। ਨਹੀਂ, ਗਲਤੀ ਗੁਰੂ ਘਰੋਂ ਮੰਗੋ, ਉੱਥੇ ਫਿਰ ਜਗ੍ਹਾ ਨੂੰ ਮੂੰਹ ਕਰਕੇ ਉਹ।
ਅੰਦਰ ਨੂੰ ਮੂੰਹ ਕਰਕੇ ਕਰ ਜਰਾ ਤੂੰ।
ਹਾਂ,
ਉਹ ਬਾਬੇ ਰਾਏ ਰਾਮ ਖੜੋ ਇਹਨਾਂ ਨੂੰ, ਇਹਨਾਂ ਨੂੰ ਬਾਬੇ ਰਾਏ ਰਾਮ ਖੜੋ।
ਨੂੰ ਕਰ।
ਉਧਰ ਮੰਗੋ।
ਇਹ ਲਟੇਰਾ ਪਾਲੀ ਲਟੇਰਾ ਪਾਰਟੀ ਗੁਰੂ ਪਿਆਰੋ ਅੰਮ੍ਰਿਤਸਰ ਦੇ ਆ।
ਉਹ ਗੁਰੂ ਘਰ ਗੁਰੂ ਘਰ ਵਾਲੇ ਵੀ ਕਰ ਲੈਣੇ, ਤੁਹਾਡੇ ਵੀ ਕਰ ਲੈਣੇ ਬਾਬਾ ਜੀ। ਹੋਰ ਦੱਸੋ, ਇਹ ਗਲਤੀ ਮੰਨੇ ਤੁਹਾਡੇ ਕੋਲ।
ਇਹ ਭੋਲਿਆ ਭਾਲਿਆ ਲੋਕਾਂ ਨੂੰ ਕਹਿੰਦੇ ਆ, ਜੇ ਕੋਈ ਸੌ ਦਿੰਦਾ ਉਹਨੂੰ ਆਂਦੇ ਮੋਟਾ ਨੋਟ ਦਿਓ। ਮੋਟਾ ਨੋਟ ਮੰਗਦੇ ਆ। ਸਾਡੇ ਕੋਲ ਮੌਜੂਦਾ। ਇੱਧਰ ਆ ਵੀਰ। ਆ ਇਹਨੇ ਵੀਰ ਨੇ ਸੌ ਰੁਪਿਆ ਦਿੱਤੀ ਸੇਵਾ, ਇਹ ਆਂਦਾ ਮੋਟਾ ਨੋਟ ਦਿਓ।
ਪੰਜੱਤਰ ਸਿੰਘ ਨੇ ਦਿੱਤੇ ਆ।
ਆਪ ਜਰਾ ਆ ਬਿਮਾਰ ਉੱਠਿਆ ਏ,
ਚਲੋ ਸਾਹਿਬ ਬਹਾਦਰ ਗਲਤੀ ਮੰਨੇ ਵੀ ਸਾਹਿਬ ਬਹਾਦਰ, ਹੋਰ ਦੱਸੋ।
ਹਾਂ, ਮਹਾ ਵਿਚਾਰਾ
ਇਹ ਮਰਨ ਕਿਨਾਰੇ ਗਿਆ ਵਿਚਾਰਾ।
ਹੋਰ ਦੋ ਚਾਰ ਵਚਨ ਕਹੋਗੇ ਤਾਂ ਆਪਾਂ ਤੁਹਾਨੂੰ ਗੁੱਸਾ ਨਾ ਕਰਨਾ ਬਾਬਾ ਜੀ, ਤੁਸੀਂ ਹੋਰ ਗੁੱਸਾ ਕਰਨਾ ਮਾੜਾ ਕੰਮ।
ਮੈਂ ਗੁਰਦਾਰੇ ਕਰੋ ਜੋ ਕਰਨਾ ਤੁਸੀਂ, ਗੁਰਦਾਰੇ ਮੰਗੋ ਮਾਫੀ।
ਗਲਤੀ,
ਸਿਆਣੇ ਬਣੇ ਹੈਗੇ ਧੌਲੀ ਦਾੜੀ, ਇਹਨਾਂ ਨੂੰ ਕੀ ਆਖੀ ਇਹਨਾਂ ਨੂੰ ਪਹਿਲੋਂ ਇੱਥੋਂ ਕਰਕੇ ਕਰਾਈਆਂ ਤਾਂ ਦੁਕਾਨਾਂ ਨੂੰ ਦਿਹਾੜੀਆਂ ਪਾਉਂਦੇ ਆ।
ਚਲੋ ਗਲਤੀ ਮੰਨੇ।
ਗੁਰੂ
ਗੱਡੀ ਚੋਰੀ ਲਈ ਫਿਰਦਾ ਯਾਰ, ਗੱਡੀ
ਚਲੋ ਬੱਚੇ ਮਾਫ ਕਰ
ਦੋ ਨੰਬਰ ਦੀ ਗੱਡੀ ਆ।
ਚੋਰੀ ਦੀ ਆ, ਗੱਡੀ ਚੋਰੀ ਦੀ ਆ।
ਮੈਂ ਕਿਹਾ ਇਹ ਜਿਹਦਾ ਪਟਿਆਲੇ ਦਾ ਨਾਂ ਲੈਂਦੇ ਸੀ, ਇਹਨਾਂ ਨੂੰ ਕਹਿੰਦੇ ਇਹਨੂੰ ਪਟਿਆਲੇ ਦਾ ਕਾਗਜ਼ ਦੇ ਦਿਓ।
ਗ- ਗੱਡੀ ਦੇ ਨਾਲ ਤੇ ਪਰਚਾ ਹੋ ਜਾਣਾ ਤੁਹਾਡੇ ਜੀ।
ਆਹ ਵੇ ਆਹ ਵੇਖੋ, ਆਹ ਨੰਬਰ ਜੋ ਟੇਪ ਨਾਲ ਆਏ ਕੱਟ ਕੇ।
ਤੇ ਬੱਚੇ ਸਮਝ ਕੇ ਜਿਸ ਜੀ ਗਲਤੀ ਮੰਨੇ ਵੀ ਤੁਹਾਡੇ ਮਾਫ ਕਰ ਦਿਓ ਬਸ।
ਮੈਂ ਇਹੋ ਗੁਰੂ ਪਿਆਰੀ ਸਾਧ ਸੰਗਤ ਦੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਇਹਨਾਂ ਲਟੇਰਿਆਂ ਕੋ ਬਚੋ।
ਸਰਪੰਚ ਸਾਹਿਬ ਬਣਾ ਕੇ ਹਾਂ,
ਉਧਰ ਗੁਰੂ ਘਰੋਂ ਮੰਗੋ।
ਲਟੇਰਿਆਂ ਕੋ ਬਚੋ।
ਚਲੋ ਸੰਗਤ
ਉਹ ਬੀਬੀਆਂ ਕੱਲੀਆਂ ਘਰ ਆ, ਬੀਬੀਆਂ ਪਾਈ ਜਾਂਦੀਆਂ ਦਸ ਦਸ ਵੀਹ ਵੀਹ ਪੰਜਾਹ ਪੰਜਾਹ ਭੋਲੀਆਂ ਵਿਚਾਰੀਆਂ ਦੇਈ ਜਾਂਦੀਆਂ,
ਪਿੰਡ ਵਾਲੀ ਗਰਾਈ ਨਾ ਦੋਗੇ ਇਹਨਾਂ ਨੂੰ।
ਕੋਈ ਕਿਹੜਾ ਜਾਂਦਾ ਲਾਭ ਵਾਲਿਆਂ ਨੂੰ।
ਇਹ ਦੁਕਾਨਾਂ ਨੂੰ ਜਾ ਕੇ ਤੜਕੇ ਲਾਉਂਦੇ ਆ।
ਦੋ ਸੌ ਵੇਖ ਲਾ ਤੇ ਗਲਤੀ ਮੰਨੇ ਵੀ ਕਿਸੇ ਦੀ
ਬਿਲਕੁਲ ਜੀ, ਬਿਲਕੁਲ।
ਜਾਓ, ਟਾਈਮ ਨਾਲ ਨਿਕਲ ਜਾਓ, ਨਹੀਂ ਤੇ ਥਾਣੇ ਪਰਾਗ ਤੁਹਾਨੂੰ ਨਿਕਲ
ਜਾ ਚੱਲ ਜਾਓ, ਮੈਂ ਨਹੀਂ ਜੋ ਤੁਹਾਨੂੰ ਮਿਲਣੀ ਹੁਣ।
ਸਾਰੇ ਪਾਈ
ਜਾਓ ਜਾਓ ਜੀ।
ਇਹਨਾਂ ਬੜਾ ਤੁਹਾਡਾ।
ਵਾਹਿ ਖਾਲਸਾ ਫਤਿਹ।
ਇਹ ਬਾਬੇ ਦੇ ਨਾਂ ਦੇ ਕਾਗਜ਼ ਹੈਗੇ ਆ, ਇਹ ਗ- ਇਹ ਗੱਡੀ ਦੇ ਕਾਗਜ਼ ਹੈਗੇ ਜਿਹੜੇ ਬਾਬੇ ਦਾ ਨਾਂ
ਕਰਦੇ ਮੈਂ ਗਲਤੀ ਗਲਤੀ ਮੰਨੇ ਤਾਂ
ਪਾਉ ਆਓ ਇਹਨੂੰ ਹੀ ਇਹਨੂੰ ਹੀ
ਲੈਂਦੇ ਹੋ?
ਬਾਬਾ ਗਲਤੀ ਮੰਨੇ ਤੁਸੀਂ।
ਗੱਡੀ ਦੇ ਨਾਂ ਦਾ ਕਾਗਜ਼- ਕਾਗਜ਼ ਹੈਗੇ ਆ।
ਕਿੱਥੇ ਕਿੱਥੇ ਖਿਲਾਰੋ, ਕਿੱਥੇ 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 ਵਾਹੀਂ ਸੱਦੇ ਇਹ ਗੱਲ ਆ।
ਇਹ ਗੁਰੂ ਪਿਆਰਿਆ ਲਟੇਰਾ ਪਾਰਟੀ ਫੜੀ ਪਿੰਡ ਦਸੰਦਾ ਸਿੰਘ ਤਲਵੰਡੀ।
ਮੁੰਡੀ ਤੇ ਸੋਲਾ ਸਿੰਘ
ਅੱਜ ਚਾਰ ਦਿਨ ਹੋ ਗਏ ਗੱਡੀ ਇਹਨਾਂ ਦੇ ਮਗਰ। ਇੱਕ ਦਿਨ ਮੈਂ ਚਾਟੀ ਪਿੰਡ ਘੇਰੀ ਸੀ, ਉਹ ਦਿਨ ਗੱਡੀ ਇਹ ਹੀ ਬੰਦੇ ਹੋਰ ਹੀ। ਗੁਰਦੁਆਰੇ ਕਿੱਥੇ ਖੜਦਾ ਦੱਸ ਮੈਨੂੰ?
ਇੰਗਲਿਸ਼ ਆਸ਼ੇ ਦੇ ਬਾਬੇ ਤੁਹਾਨੂੰ ਬੇਨਤੀ।
ਕੋਈ ਪਿੰਗਲਾ ਆਸ਼ਰਮ ਨਹੀਂ, ਮੈਂ ਵੇਖ ਲਿਆ। ਆਹ ਆਹ ਵੇਖੋ ਤੁਹਾਡਾ ਪਿੰਗਲਾ ਆਸ਼ਰਮ ਆਹ ਤੁਹਾਡਾ ਲੱਗਾ ਪਿੰਗ- ਪਿੰਗਲਾ ਆਸ਼ਰਮ ਆਵੇ। ਕੋਈ ਨੰਬਰ ਹੈਗਾ ਤੁਹਾਡਾ?
ਲੈ
ਆਹ ਨੰਬਰ ਤੁਸੀਂ ਕੱਟ ਕੇ ਲਾਏ ਆ।
ਉਹ ਨਾਲ ਦੋ ਨੰਬਰ ਦੋ ਡੁਪਲੀਕੇਟ ਨੰਬਰ ਬੋਲੋ
ਚਲੋ ਬਾਬਾ ਜੀ ਤੁਹਾਨੂੰ
ਵਾਹਿਗੁਰੂ ਜੀ ਕਾ ਖਾਲਸਾ ਆਪਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਡੁਪਲੀਕੇਟ ਨੰਬਰ ਦਿੱਤਾ ਇਹਨਾਂ ਨੇ।
ਸ੍ਰੀ ਅਨੰਦਪੁਰ ਸਾਹਿਬ, ਕਿਲ੍ਹਾ ਆਨੰਦਗੜ੍ਹ, ਜਥੇਦਾਰ ਚੰਨਾ ਸਿੰਘ ਬੋਲ ਰਿਹਾ ਮੈਂ।
ਆਓ ਇਧਰ ਇਹ।
ਇਹ ਬਿਰਧ ਆਸ਼ਰਮ ਦਾ ਲੈ ਕੇ ਨਾਂ ਪਹਿਲੋਂ ਪਟਿਆਲੇ ਦਾ ਲਿਆ, ਫਿਰ ਇਹਨਾਂ ਅੰਮ੍ਰਿਤਸਰ ਲਿਆ, ਸਾਡਾ ਹੈੱਡ ਆਫਿਸ ਅੰਮ੍ਰਿਤਸਰ ਆ। ਇਹ ਵਾਰੂ ਕਹਿੰਦਾ ਵਾਂਦਾ ਮੈਂ ਤਿੰਨ ਸੌ ਰੁਪਈਆ ਦਿਹਾੜੀ ਲੈਣਾ ਵਾ, ਇਹ ਵੀ ਦਿਹਾੜੀਦਾਰ ਆ। ਆ ਇਹਨਾਂ ਦਾ ਮੁਖੀ ਬਣਿਆ ਵਾ। ਮੁਖੀ ਨਹੀਂ, ਆਹ ਵੇਖੋ, ਆਹ ਭੋਲਿਆਂ ਭਾਲਿਆਂ ਲੋਕਾਂ ਕੋ ਮਾਲ ਲੈਣ ਡਏ ਆ, ਕਣਕ ਦੇ ਦੇਣੇ ਆ। ਕਿ ਇਹਨੂੰ ਆਂਦੇ ਸੌ ਦੋ, ਜੇ ਕੋਈ ਸੌ ਦਿੰਦਾ ਤਾਂ ਮੋਟਾ ਨੋਟ ਦਵਾਵੇ, ਪੰਜ ਪੰਜ ਸੌ ਦਾ ਨੋਟ। ਲਟੇਰਾ ਪਾਰਟੀ ਆ, ਪੈਸੇ ਵੇਲੋ ਤੁਹਾਡੇ ਕੋਲ ਮੌਜੂਦ। ਬੋਲੋ ਬਈ, ਦੱਸੋ ਲਟੇਰੇ ਦਾ ਕੌਣ ਜੇ ਦੱਸ ਦੋ।
ਸੱਚਾਈ ਤਾਂ ਉਹ ਸੱਚਾਈ ਦੱਸੋ ਨਾ ਤੁਸੀਂ ਹੁਣ।
ਜੇ ਤਾਂ ਲਟੇਰੇ ਦੱਸੋਗੇ ਤੇ ਫਿਰ ਇੱਥੇ ਛੁਟਕਾਰਾ ਆ ਜਾਊਗਾ, ਤੇ ਜੇ ਤੁਸੀਂ ਇਹ ਐਂਡ ਦੇ ਆਉਂ ਤੇ ਮੈਂ ਕਥੂ ਨਗਰ ਪਰਚਾ ਕਰਾਉਣਾ, ਤੁਹਾਡੀ
ਕੀ ਦੱਸੋ, ਛੱਡ ਦਿਆਂਗੇ ਆ। ਫਿਰ
ਚਲੋ ਬਾਬਾ ਜੀ ਗਲਤੀ ਮੰਨੇ ਵੀ ਚਾਹੀਦਾ ਤੁਹਾਨੂੰ, ਮੈਂ ਸ਼ੁਰੂ ਤੋਂ ਬੇਨਤੀ ਤੁਹਾਨੂੰ ਬੇਨਤੀ ਕਰ ਰਿਹਾ ਮੈਂ ਗਲਤੀ ਗਲਤੀ ਮੰਨੇ ਤਾਂ
ਗੱਡੀ ਬਾਉਂਡ ਕਰਾਉਣੀ ਜੋ। ਇਹ ਬਾਬੇ ਦੇ ਨਾਂ ਦੇ ਕਾਗਜ਼ ਹੈਗੇ ਆ, ਇਹ ਗ- ਇਹ ਗੱਡੀ ਦੇ ਕਾਗਜ਼ ਹੈਗੇ ਜਿਹੜੇ ਬਾਬੇ ਦਾ ਨਾਂ ਲੈਂਦੇ ਹੋ?
ਪਾਉ ਆਓ ਇਹਨੂੰ ਹੀ ਇਹਨੂੰ ਹੀ।
ਬਾਬਾ ਗਲਤੀ ਮੰਨੇ ਤੁਸੀਂ।
ਗੱਡੀ ਦੇ ਨਾਂ ਦਾ ਕਾਗਜ਼- ਕਾਗਜ਼ ਹੈਗੇ ਆ।
ਕਿੱਥੇ ਕਿੱਥੇ ਖਿਲਾਰੋ, ਕਿੱਥੇ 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 ਵਾਹੀਂ ਸੱਦੇ ਇਹ ਗੱਲ ਆ।
ਇਹ ਗੁਰੂ ਪਿਆਰਿਆ ਲਟੇਰਾ ਪਾਰਟੀ ਫੜੀ ਪਿੰਡ ਦਸੰਦਾ ਸਿੰਘ ਤਲਵੰਡੀ।
ਮੁੰਡੀ ਤੇ ਸੋਲਾ ਸਿੰਘ
ਅੱਜ ਚਾਰ ਦਿਨ ਹੋ ਗਏ ਗੱਡੀ ਇਹਨਾਂ ਦੇ ਮਗਰ। ਇੱਕ ਦਿਨ ਮੈਂ ਚਾਟੀ ਪਿੰਡ ਘੇਰੀ ਸੀ, ਉਹ ਦਿਨ ਗੱਡੀ ਇਹ ਹੀ ਬੰਦੇ ਹੋਰ ਹੀ। ਗੱਡੀ ਇਹੋ ਹੀ ਆਉਂਦੀ ਆ, ਇਹ ਆਉਂਦੀ ਅੰਮ੍ਰਿਤਸਰੋਂ ਕਿਰਾਏ ਤੇ।
ਬੰਦੇ ਦਿਹਾੜੀ ਤੇ
ਤੇ ਤੈਨੂੰ ਮੈਂ ਉਦੋਂ ਜੇਠੂ ਵਾਲੀ ਵੀ
ਚਲੋ ਬਾਬਾ ਜੀ
ਨਾਲ ਸਰਪੰਚ ਨਾਲ ਲਓ, ਨਾਲ ਸਰਪੰਚ ਦਾ ਨਾਮ ਵੀ ਲਓ ਸਿੱਧੇ।
ਘੇਰਿਆ ਸੀ, ਤੁਸੀਂ ਉਦੋਂ ਦੋ ਜਣੇ ਨਾਲ ਤੇਰੇ ਮੁੰਡਾ ਹੋਰ ਸੀ,
ਹੈ।
ਸਰਪੰਚ ਸਾਹਿਬ ਨਾਲ ਗੱਡੀ ਘੇਰੀ ਨਾਲ ਤੇ
ਜੇਠੂ ਵਾਲ ਘੇਰਿਆ ਨਾ ਤੈਨੂੰ ਮੈਂ। ਇਹ ਇੱਕ ਦਿਨ ਜੇਠੂ ਵਾਲੀ ਮੈਂ ਗੱਡੀ ਘੇਰੀ ਆ ਮੇਰੇ
ਅੱਛਾ ਸਰਪੰਚ ਸਾਹਿਬ,
ਹੋਰ ਹੋਣਗੇ, ਅਸੀਂ ਅਸੀਂ ਜਿਹੜਾ ਹੈਗੇ ਹਾਂ ਸਾਰੇ ਹੁਣ
ਨਗਰ ਚ।
ਉਹ ਚਲੋ ਜਿਹੜੇ ਮਰਜ਼ੀ ਹੋਣ ਨਾ ਹੋਣ, ਤੁਸੀਂ ਤਾਂ ਜਿਹੜੇ ਹੁਣ ਨਾ ਹੋਣ।
ਸਾਰਿਆਂ ਦੀ ਵੀਡੀਓ ਸਰਪੰਚ ਸਾਹਿਬ ਇੱਥੇ ਆ ਲਾਗੇ, ਇੱਥੇ ਆ, ਇੱਧਰ ਰੱਖਿਆ ਆਲੂ ਲਟੇਰੇ ਨੂੰ ਵੱਡੇ ਨੂੰ ਅੱਗੇ ਕਰੋ ਨਾ। ਆਵੇ ਹੁਣ ਇਹਦੇ ਹੱਥ ਕੰਮਣ ਡਏ ਆ। ਇਹ ਮਾਫੀ ਮੰਗਦੇ ਨੇ?
ਚਲੋ ਮਾਫੀ ਮੰਗਦੇ ਬਾਬਾ ਜੀ, ਕਹਿੰਦੇ ਤੁਹਾਡੇ ਕੋਲ ਸਾਰੀ
ਕਿਹਦੇ ਕੋ ਮੰਗਦੇ ਨੇ ਮਾਫੀ? ਮੇਰੇ ਕੋ ਨਹੀਂ ਮੰਗਣੀ।
ਗੁਰੂ ਘਰੋਂ ਗੁਰੂ ਘਰੋਂ ਮੰਗੋ,
ਆ ਇੱਕੋ ਮੰਗੋ ਸਰਪੰਚ ਕੋ,
ਸਾਰੀ ਸੰਗਤ
ਗੁਰੂ ਗੁਰੂ ਘਰੋਂ
ਆ ਉਹਨੇ
ਤੋਂ ਮੰਗ ਲੈਂਦੇ।
ਮੰਗੋ।
ਮੌਜੂਦਾ ਸਰਪੰਚ ਜਿਹੜੀ ਪੰਚਾਇਤ ਆ।
ਹਾਂ, ਗੁਰੂ ਘਰੋਂ ਉੱਤੋਂ ਮੰਗੋ, ਜਿਹੜੇ ਮਹਾਰਾਜ ਦੇ
ਇਹ ਕਰੋਗੇ ਕਹਣਾ ਕੰਮ
ਨਹੀਂ ਕਰਦੇ ਬਾਬਾ ਜੀ,
ਘਰੋਂ ਜਿੱਥੋਂ ਠੱਗੀਆਂ
ਕਰੋਗੇ?
ਨਹੀਂ ਤੁਹਾਡੇ ਬਾਬਾ ਜੀ ਬੇਨਤੀ ਨਾਲ ਆਉਂਦੇ ਵੀ ਕਹੇ ਮੰਨਦਾ ਅਸੀਂ ਗਲਤੀ ਮੰਨ ਲੈਂਦੇ ਤੁਹਾਨੂੰ।
ਮਾਰਦੇ ਜਿਹਦੇ ਨਾਂ ਨੂੰ। ਨਹੀਂ, ਗਲਤੀ ਗੁਰੂ ਘਰੋਂ ਮੰਗੋ, ਉੱਥੇ ਫਿਰ ਜਗ੍ਹਾ ਨੂੰ ਮੂੰਹ ਕਰਕੇ ਹਾਂ
ਅੰਦਰ ਨੂੰ ਮੂੰਹ ਕਰਕੇ ਕਰ ਜਰਾ ਤੂੰ।
ਉਹ ਬਾਬੇ ਰਾਏ ਰਾਮ ਖੜੋ ਇਹਨਾਂ ਨੂੰ, ਇਹਨਾਂ ਨੂੰ ਬਾਬੇ ਰਾਏ ਰਾਮ ਖੜੋ।
ਐਨੂੰ ਕਰ।
ਉਧਰ ਮੰਗੋ।
ਇਹ ਲਟੇਰਾ ਪਾਲੀ ਲਟੇਰਾ ਪਾਰਟੀ ਗੁਰੂ ਪਿਆਰੋ ਅੰਮ੍ਰਿਤਸਰ ਦੇ ਆ।
ਚਲੋ ਗੁਰੂ ਘਰ ਗੁਰੂ ਘਰ ਵੀ ਕਰ ਲੈਣੇ, ਤੁਹਾਡੇ ਵੀ ਕਰ ਲੈਣੇ ਬਾਬਾ ਜੀ।
ਇਹ ਭੋਲਿਆ ਭਾਲਿਆ ਲੋਕਾਂ ਨੂੰ ਕਹਿੰਦੇ ਆ, ਜੇ ਕੋਈ ਸੌ ਦਿੰਦਾ ਉਹਨੂੰ ਆਂਦੇ ਮੋਟਾ ਨੋਟ ਦਿਓ।
ਇਹ ਗਲਤੀ ਮੰਨੇ ਵੀ ਤੁਹਾਡੇ ਕੋਲ।
ਮੋਟਾ ਨੋਟ ਮੰਗਦੇ ਆ, ਸਾਡੇ ਕੋਲ ਮੌਜੂਦਾ। ਇੱਧਰ ਆ ਵੀਰ। ਆ ਇਹਨੇ ਵੀਰ ਨੇ ਸੌ ਰੁਪਿਆ ਦਿੱਤੀ ਸੇਵਾ, ਇਹ ਆਂਦਾ ਮੋਟਾ ਨੋਟ ਦਿਓ।
ਹੂੰ
ਪਚੱਤਰ ਸਿੰਘ ਨੇ ਦਿੱਤੇ ਆ।
ਆਪ ਜਰਾ ਆ ਬਿਮਾਰ ਉੱਠਿਆ ਏ,
ਚਲੋ ਸਾਹਿਬ ਬਹਾਦਰ ਗਲਤੀ ਮੰਨੇ ਵੀ ਸਾਹਿਬ ਬਹਾਦਰ ਹੋਰ ਦੱਸੋ।
ਹਾਂ, ਮਹਾ ਤੇਰਾ
ਇਹ ਮਰਨ ਕਿਨਾਰੇ ਗਿਆ ਵਿਚਾਰਾ।
ਹੋਰ ਦੋ ਚਾਰ ਵਚਨ ਕਹੋਗੇ ਤਾਂ ਆਪਾਂ ਤੁਹਾਨੂੰ ਗੁੱਸਾ ਨਾ ਕਰਨਾ ਬਾਬਾ ਜੀ, ਤੁਸੀਂ ਗੋਰੇ ਹੋਰ ਗੁੱਸਾ ਕਰਨਾ ਮਹਾਰਾਜ ਕਰਨਾ ਗਲਤੀ।
ਮੈਂ ਗੁਰਦਾਰੇ ਕਰੋ ਜੋ ਕਰਨਾ ਤੁਸੀਂ, ਗੁਰਦਾਰੇ ਮੰਗੋ ਮਾਫੀ।
ਸਿਆਣੇ ਬਣੇ ਹੈਗੇ ਧੌਲੀ ਦਾੜੀ, ਇਹਨਾਂ ਨੂੰ ਕੀ ਆਖੀ ਇਹਨਾਂ ਨੂੰ ਪਹਿਲੋਂ ਇੱਥੇ ਕਰਕੇ ਕਰਾਈਆਂ ਤਾਂ ਦੁਕਾਨਾਂ ਨੂੰ ਦਿਹਾੜੀਆਂ ਪਾਉਂਦੇ ਆ।
ਚਲੋ ਗਲਤੀ ਮੰਨੇ,
ਗੁਰੂ
ਗੱਡੀ ਚੋਰੀ ਲਈ ਫਿਰਦਾ ਯਾਰ, ਗੱਡੀ
ਚਲੋ ਬੱਚੇ ਮਾਫ ਕਰੋ
ਦੋ ਨੰਬਰ ਦੀ ਗੱਡੀ ਆ।
ਚੋਰੀ ਦੀ ਆ, ਗੱਡੀ ਚੋਰੀ ਦੀ ਆ।
ਮੈਂ ਕਿਹਾ ਇਹ ਜਿਹਦਾ ਪਟਿਆਲੇ ਦਾ ਨਾਂ ਲੈਂਦੇ ਸੀ, ਇਹਨਾਂ ਨੂੰ ਕਹਿੰਦੇ ਇਹਨੂੰ ਪਟਿਆਲੇ ਦੇ ਕਾਗਜ਼ ਦੇ ਦਿਓ।
ਗ- ਗੱਡੀ ਦੇ ਨਾਲ ਤੇ ਪਰਚਾ ਹੋਣਾ ਤੁਹਾਡੇ ਜੀ।
ਆਹ ਵੇ ਆਹ ਵੇਖੋ, ਆਹ ਨੰਬਰ ਜੋ ਟੇਪ ਨਾਲ ਆਏ ਕੱਟ ਕੇ।
ਤੇ ਬੱਚੇ ਸਮਝ ਕੇ ਜਿਸ ਦੀ ਗਲਤੀ ਮੰਨੇ ਵੀ ਤੁਹਾਡੇ ਮਾਫ ਕਰ ਬਸ।
ਮੈਂ ਇਹੋ ਗੁਰੂ ਪਿਆਰੀ ਸਾਧ ਸੰਗਤ ਦੇ ਹੱਥ ਜੋੜ ਕੇ ਬੇਨਤੀ ਕਰਦਾ ਮੈਂ, ਇਹਨਾਂ ਲਟੇਰਿਆਂ ਕੋ ਬਚੋ।
ਸਰਪੰਚ ਸਾਹਿਬ ਬਣਾ ਕੇ
ਉਧਰ ਗੁਰੂ ਘਰੋਂ ਮੰਗੋ।
ਲਟੇਰਿਆਂ ਕੋ ਬਚੋ।
ਚਲੋ ਸੰਗਤ
ਪਿੰਡ ਵਾਲੀ ਗਰਾਈ ਨਾ ਦੋ ਕੋਈ ਇਹਨਾਂ ਨੂੰ।
ਉਹ ਬੀਬੀਆਂ ਕੱਲੀਆਂ ਘਰ ਆ, ਬੀਬੀਆਂ ਪਾਈ ਜਾਂਦੀਆਂ ਦਸ ਦਸ ਵੀਹ ਵੀਹ ਪੰਜਾਹ ਪੰਜਾਹ, ਭੋਲੀਆਂ ਵਿਚਾਰੀਆਂ ਦੇਈ ਜਾਂਦੀਆਂ।
ਕੋਈ ਕਿਹੜਾ ਜਾਂਦਾ
ਇਹ ਦੁਕਾਨਾਂ ਨੂੰ ਜਾ ਕੇ ਤੁਰ ਕੇ ਲਾਉਂਦੇ ਆ।
ਦੋਸਤ।
ਬਿਲਕੁਲ ਜੀ, ਬਿਲਕੁਲ।
ਤੇ ਗਲਤੀ ਮੰਨੇ ਵੀ ਕਿਸੇ ਦੀ।
ਜਾਓ, ਟਾਈਮ ਨਾਲ ਨਿਕਲ ਜਾਓ, ਨਹੀਂ ਤੇ ਥਾਣੇ ਫੜਾ ਕੇ ਤੁਹਾਨੂੰ ਨਿਕਲ
ਜਾ ਚੱਲ ਜਾਓ, ਮਾਂ ਨਹੀਂ ਜੋ ਤੁਹਾਨੂੰ ਮਿਲਣੀ ਹੁਣ।
ਬਾਰੇ ਭਾਈ।
ਜਾਓ ਜਾਓ ਜੀ।
ਇਹਨਾਂ ਬੜਾ ਤੁਹਾਡਾ।
ਵਾਹਿ ਖਾਲਸਾ ਫਤਿਹ।
ਇਹ ਬਾਬੇ ਦੇ ਨਾਂ ਦੇ ਕਾਗਜ਼ ਹੈਗੇ ਆ। ਇਹ ਗ- ਇਹ ਗੱਡੀ ਦੇ ਕਾਗਜ਼ ਹੈਗੇ ਜਿਹੜੇ ਬਾਬੇ ਦਾ ਨਾਂ
ਗਲਤੀ ਮੰਨੇ।
ਪਾਉ ਆਓ ਐਨੂੰ ਹੀ, ਐਨੂੰ ਹੀ।
ਲੈਂਦੇ ਜੋ?
ਬਾਬਾ ਜੀ, ਗਲਤੀ ਮੰਨੇ ਤੁਸੀਂ।
ਗੱਡੀ ਦੇ ਨਾਂ ਦਾ ਕਾਗਜ਼- ਕਾਗਜ਼ ਹੈਗੇ ਆ।
ਕਿੱਥੇ ਕਿੱਥੇ ਖਿਲਾਰੋ, ਕਿੱਥੇ ਕਿੱਥੇ ਵਾਹੀਂ ਸੱਤੇ
ਇਹ ਗੁਰੂ ਪਿਆਰਿਆ ਲਟੇਰਾ ਪਾਰਟੀ ਫੜੀ ਪਿੰਡ ਦਸੰਦਾ ਸਿੰਘ ਤਲਵੰਡੀ।
ਵੰਡੀ ਦੇ ਸੋਲਾ ਸਿੰਘ।
ਅੱਜ ਚਾਰ ਦਿਨ ਹੋ ਗਏ ਗੱਡੀ ਇਹਨਾਂ ਦੇ ਮਗਰ। ਇੱਕ ਦਿਨ ਮੈਂ ਚਾਟੀ ਪਿੰਡ ਘੇਰੀ ਸੀ, ਉਹ ਦਿਨ ਗੱਡੀ ਇਹ ਹੀ, ਬੰਦੇ ਹੋਰ ਸੀ।